ਮੰਨਾ ਲੱਗ ਗਿਆ ਹੋ ਵਿੱਚੋਂ ਤੱਕ ਜੋੜਾਂ ਦੇ, ਗਿਆ ਹੋ ਵਿੱਚੋਂ ਤੱਕ ਜੋੜਾਂ ਦੇ। ਆਲੀ ਭਰੇ ਖਜ਼ਾਨੇ ਛੱਡੇ, ਮੋੜ ਮੁੱਕ ਕਰੀ ਰਹਿਣੀ, ਜਿੰਦ ਨਹੀਂ ਕੀਮਤੀ ਫੜੀ ਰਹਿਣੀ।
ਜੀ ਆਪਣਾ
ਮੇਰਾ ਨਾਮ ਗੁਰਪ੍ਰੀਤ ਹੈ ਵੀਰੇ, ਪਟਿਆਲੇ ਤੋਂ ਆਇਆ ਸਪੈਸ਼ਲ ਬਾਈ ਕਰਕੇ। ਠੀਕ ਹੈ, ਭਾਨਾ ਸਿੱਧੂ ਨੂੰ ਵੀਰ ਨੂੰ ਨਜਾਇਜ਼ ਧੱਕਾ ਹੋ ਰਿਹਾ ਵੀਰ ਨਾਲ।
ਕੀ ਭਾਨਾ ਸਿੱਧੂ ਚੋਰ ਹੈ ਜਿਹੜਾ ਕਿ ਇਹ ਦੱਸ ਰਹੇ ਆ ਇਹਨੂੰ ਅਹ, ਚੀਨੀ ਨੇ ਪਰਚੇ ਪਾ ਰਹੇ ਆ ਹੋਰ ਪਾ ਰਹੇ?
ਵੀਰੇ, ਸਭ ਕੁਝ ਝੂਠ ਹੈ, ਸਭ ਕੁਝ ਚਾਲ ਆ ਸਰਕਾਰ ਦੀ। ਚਾਲ ਵੀ ਤੁਹਾਨੂੰ ਪਤਾ ਹੈ ਕਾਹਦੀ ਚਾਲ ਹੈ ਵੀਰੇ। ਤੁਹਾਡਾ ਧਿਆਨ ਭਟਕਾਤਾ, ਠੀਕ ਹੈ ਗੱਲ। ਤੁਹਾਨੂੰ ਜਿਹੜੀ ਨੌਕਰੀਆਂ ਦੇਣੀ ਸੀ ਕੋਈ ਨੌਕਰੀ ਨਹੀਂ ਦਿੱਤੀ, ਤੁਹਾਡਾ ਧਿਆਨ ਭਟਕਾ ਰਹੇ ਨੇ। ਪੰਜ ਚਾਰ ਮਹੀਨੇ, ਛੇ ਮਹੀਨੇ ਇੱਧਰੋਂ ਲੰਘ ਜਾਣਗੇ ਤੁਹਾਡੇ, ਤੁਹਾਨੂੰ ਨੌਕਰੀ ਨਹੀਂ ਮੰਗਣੀ, ਤੁਹਾਨੂੰ ਕੁਝ ਨਹੀਂ ਮੰਗਣਾ ਵੀਰੇ। ਜਿਹੜੇ ਤੁਹਾਨੂੰ ਸੁਵਿਧਾ ਚਾਹੀਦੀ ਨੇ ਉਹ ਚੀਜ਼ ਤੁਸੀਂ ਮੰਗਣੀ ਨਹੀਂ ਹੈਗੀ, ਠੀਕ ਹੈ। ਇਹਨਾਂ ਨੂੰ ਵੋਟਾਂ ਲੰਘ ਜਾਣੀਆਂ ਨੇ ਵੀਰੇ ਚੌਵੀ ਵਾਲੀਆਂ। ਤੁਹਾਨੂੰ ਵੀ ਪਤਾ ਸਾਰਾ ਕੁਝ ਕੀ ਹੋ ਰਿਹਾ ਵੀਰੇ, ਸਿਆਸਤ ਦੇ ਆਧਾਰ ਤੇ ਹੋ ਰਿਹਾ ਵੀ ਆਪਾਂ ਵੀਰ ਦੀ ਆਪਣੀ ਦੀ ਫੁੱਲ ਸਪੋਰਟ ਕਰਨੀ ਹੈ ਵੀਰੇ।
ਹਾਂਜੀ ਬਾਈ ਜੀ, ਭਾਨਾ ਸਿੱਧੂ ਦੀ ਰਿਹਾਈ ਨੂੰ ਲੈ ਕੇ ਪਿੰਡ ਦੇ ਵਿੱਚ ਇੰਨਾ ਇਕੱਠ ਨੂੰ ਦੇਖਦੇ ਹੋਏ ਤੁਸੀਂ ਕੀ ਕਹਿਣਾ ਚਾਹੋਗੇ ਭਗਵੰਤ ਮਾਨ ਸਰਕਾਰ ਨੂੰ?
ਦੇਖੋ ਜੀ, ਇਹ ਬਾਈ ਦਾ ਪਿਆਰ ਹੈ। ਜਿੰਨੀ ਵੀ ਸਾਧ ਸੰਗਤ ਆਈ ਆ, ਸਾਰੀ ਇਹ ਪਿਆਰ ਦੇ ਕਰਕੇ ਹੀ ਆਈ ਹੈ ਜੀ। ਠੀਕ ਹੈ, ਜੋ ਵੀ ਜਿੰਨੇ ਵੀ ਆਇਆ ਵੀਰ ਭਾਈ, ਛੋਟੇ ਵੱਡੇ ਜਿੰਨੇ ਵੀ ਨੇ, ਸਾਰਿਆਂ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ। ਅੱਗੇ ਵੀ ਇਹ ਪਿਆਰ ਨਾ ਦਿਲਾਂ ਦੇ ਵਿੱਚ ਵਸਿਆ ਜੀ, ਇਹ ਕੱਢਿਆ ਨਹੀਂ ਜਾਣਾ।
ਜਿਵੇਂ ਆਪਾਂ ਗੱਲ ਕੀਤੀ ਹੈ ਕਿ ਪੰਜ ਤਰੀਕ ਨੂੰ ਭਗਵੰਤ ਮਾਨ ਦੀ ਕੋਠੀ ਦੇ ਮੂਹਰੇ ਇਕੱਠ ਕੀਤਾ ਜਾਊਗਾ, ਕਿ ਇੰਨਾ ਹੀ ਇਕੱਠ ਕੀਤਾ ਜਾਊਗਾ ਕਿ ਇਦੋਂ ਚਾਰ ਗੁਣਾ ਜ਼ਿਆਦਾ ਲੋਕ ਜਿਹੜਾ ਕਿ ਉਹ ਭਾਨਾ ਸਿੱਧੂ ਨੂੰ ਪਿਆਰ ਦਿਖਾਉਣਗੇ? ਤੋਂ
ਦੇਖੋ ਜੀ, ਜਿਹੜਾ ਪਿਆਰ ਹੁੰਦਾ ਹੈ, ਇਹ ਦਿਲਾਂ ਤੋਂ ਕਦੇ ਨਹੀਂ ਜਾਂਦਾ। ਇਹ ਤੁਸੀਂ ਚਾਰ ਗੁਣਾ ਗੱਲ ਜ਼ਿਆਦਾ ਕਰਦੇ ਹੋ, ਮੇਰੇ ਹਿਸਾਬ ਨਾਲ ਦਸ ਗੁਣਾ ਜ਼ਿਆਦਾ ਇਕੱਠ ਹੋਊਗਾ।
ਇਹ ਇਹ ਤੁਹਾਨੂੰ ਲੱਗਦਾ ਕਿ ਲੋਕ ਸਭਾ ਦੇ ਚੋਣਾਂ ਦੇ ਵਿੱਚ ਕਿ ਭਾਨਾ ਸਿੱਧੂ ਖੜਾ ਨਾ ਹੋ ਜੇ, ਉਸ ਕਰਕੇ ਉਸ ਨੂੰ ਮਤਲਬ ਕਿ ਛੋਟੇ ਛੋਟੇ ਕੇਸ ਪਾ ਕੇ ਜੇਲ੍ਹਾਂ 'ਚ ਸਿੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਦੇਖੋ ਜੀ, ਨਾ ਤਾਂ ਮੈਨੂੰ ਰਾਜਨੀਤੀ ਬਾਰੇ ਪਤਾ ਹੈ, ਨਾ ਮੈਨੂੰ ਆਹ ਚੀਜ਼ ਬਾਰੇ ਪਤਾ, ਨਾ ਮੈਂ ਕੋਈ ਬੁਲਾਰਾ, ਨਾ ਮੈਂ ਕੋਈ ਲੀਡਰ ਹਾਂ। ਮੈਨੂੰ ਇਹ ਚੀਜ਼ ਬਾਰੇ ਬਾਈ ਕੁਛ ਨਹੀਂ ਪਤਾ। ਮੈਂ ਤਾਂ ਇੱਕ ਛੋਟਾ ਜਵਾਕ ਹੈ। ਮੈਨੂੰ ਤਾਂ ਇੱਕ ਆਪਦੇ ਭਾਈ ਦੇ ਖਾਤਰ ਉਹਦੇ ਪਿੱਛੇ ਆਹ ਕੁਛ ਕਰਨਾ ਪੈਣਾ, ਜਿਹੜਾ ਹਰ ਇੱਕ ਵੱਡਾ ਤੇ ਛੋਟਾ ਭਾਈ ਆਪਦੇ ਪਰਿਵਾਰ ਲਈ ਕਰਦਾ, ਉਹੀ ਕੁਛ ਮੈਂ ਕਰ ਰਿਹਾ। ਬਸ ਅਸੀਂ ਤਾਂ ਇੱਕੋ ਉਮੀਦ ਕਰਦੇ ਹਾਂ, ਜਿੰਨੇ ਵੀ ਆਏ ਨੇ ਵੀਰ ਭਾਈ, ਕਿ ਹਾਂ ਬਸ ਸਾਨੂੰ ਇਨਸਾਫ ਮਿਲ ਜੇ, ਹੋਰ ਜਿੰਨਾ ਵੀ ਬਸ।
ਮੇਰਾ ਨਾਮ ਭਾਜੀ ਗੁਰਵਿੰਦਰ ਸਿੰਘ ਹੈ ਜੀ। ਅਸੀਂ ਪਟਿਆਲੇ ਜ਼ਿਲ੍ਹੇ ਤੋਂ ਆਏ ਹਾਂ ਜੀ। ਘੱਟੋ ਘੱਟ ਵੀ ਸਾਨੂੰ ਪੈਂਦਾ ਜੀ ਡੇਢ ਸੌ ਕਿਲੋਮੀਟਰ ਜੀ। ਤੇ ਅਸੀਂ ਭਾਨੀ ਸਿੱਧੂ ਵਾਸਤੇ ਆਏ ਹਾਂ, ਸਰ ਸਪੈਸ਼ਲ ਵੀਰ ਵਾਸਤੇ ਆਏ ਹਾਂ। ਇਹ ਲੋਕਾਂ ਦੀ, ਗਰੀਬਾਂ ਦੀ ਤੇ ਹੋਰਾਂ ਦੀ ਮਦਦ ਕਰਦਾ, ਸਾਰਿਆਂ ਦੀ ਪੈਸੇ ਵਾਪਸ ਕਰਵਾਉਂਦਾ। ਸਰਕਾਰ ਇਸ ਨਾਲ ਧੱਕਾ ਕਰ ਰਹੀ ਆ, ਨਜਾਇਜ਼ ਪਰਚੇ ਦੇ ਰਹੀ ਆ। ਇਹ ਬੰਦਾ ਇੰਨੇ ਪੈਸੇ ਵਾਪਸ ਕਰਵਾਉਂਦਾ, ਵੀਹ ਵੀਹ ਲੱਖ ਰੁਪਈਆ, ਇਹ ਦਸ ਹਜ਼ਾਰ ਦੇ ਵਿਕੂਗਾ। ਅੱਜ ਇਹ ਲੋਕਾਂ ਨੇ ਇਹਦਾ ਕਿਰਦਾਰ ਖਰਾਬ ਕਰਤਾ, ਇਹਨੂੰ ਚੋਰ ਬਣਾ ਰਹੇ ਆ, ਇਹਦੀ ਚੈਨੀ ਚੋਰ ਦੇ ਪਰਚੇ ਦੇ ਰਹੇ ਆ। ਸਾਡਾ ਪਟਿਆਲਾ ਜ਼ਿਲ੍ਹਾ ਉੱਥੇ ਸੀਆਈ 'ਚ ਫੜ ਰੱਖਿਆ ਇਹ ਹੁਣ। ਇਹਦਾ ਮਤਲਬ ਸਰਕਾਰ ਇਹ ਨਾਕਾਮ ਆ। ਸਾਡੇ ਏਰੀਏ 'ਚ ਸਰੇਆਮ ਚਿੱਟਾ ਵਿਕ ਰਿਹਾ, ਸਰੇਆਮ ਚਿੱਟਾ ਵਿਕ ਰਿਹਾ, ਸਰਕਾਰ ਨਾਕਾਮ ਆ, ਕੋਈ ਕਿਸੇ ਨੂੰ ਨਹੀਂ ਫੜਦਾ। ਇਹ ਜਿਹੜਾ ਚੰਗਾ ਕੰਮ ਕਰਦਾ, ਸਰਕਾਰ ਉਹਦੇ ਪਿੱਛੇ ਪੈ ਰਹੀ ਆ। ਚਿੱਟੇ ਵਾਲਿਆਂ ਨੂੰ ਕੋਈ ਨਹੀਂ ਫੜਦਾ, ਗੈਂਗਸਟਰਾਂ ਨੂੰ ਕੋਈ ਨਹੀਂ ਫੜਦਾ ਹੈਗਾ। ਦੇਖੋ, ਫੜਨ ਦਾ ਤਰੀਕਾ ਵੀ ਹੁੰਦਾ ਕੋਈ, ਧੱਕਾ ਕਰ ਰਹੇ ਨੇ, ਗੱਡੀ 'ਚ ਬਿਠਾਉਂਦੇ ਹੋਣੇ, ਧੱਕੇ ਮਾਰ ਰਹੇ ਨੇ। ਗੈਂਗਸਟਰਾਂ ਨੂੰ ਕਿਉਂ ਨਹੀਂ ਪੁਲਿਸ ਫੜਦੀ? ਭਗਵੰਤ ਮਾਨ ਗੈਂਗਸਟਰਾਂ ਨੂੰ ਕਿਉਂ ਨਹੀਂ ਫੜਦਾ? ਚਿੱਟਾ ਕਿਉਂ ਨਹੀਂ ਬੰਦ ਕਰਾਂਦਾ? ਸਨ ਅਸੀਂ ਵੋਟਾਂ ਪਾਈਆਂ ਇਹਨੂੰ ਵੀ ਹਾਂ ਅਸੀਂ ਬਦਲਾਅ ਕਰਾਂਗੇ, ਚਲੋ ਕੋਈ ਨਾ ਕੋਈ ਹੱਲ ਹੋਊਗਾ, ਪਰ ਕੋਈ ਹੱਲ ਨਹੀਂ ਹੋਇਆ। ਸਭ ਤੋਂ ਨਾਕਾਮ ਸਰਕਾਰ ਆ ਭਗਵੰਤ ਮਾਨ ਦੀ। ਇਹ ਬਿੰਤੇ ਬੁੱਚੜ ਵਾਲੇ ਕੰਮ ਕਰ ਰਿਹਾ ਹੁਣ, ਪੰਜਾਬ ਦੀ ਜਵਾਨੀ ਨੂੰ ਚੱਕ ਚੱਕ ਕੇ ਝੂਠੇ ਪਰਚੇ ਪਾ ਰਿਹਾ। ਕੋਈ ਇਹਦੇ ਕੋਲ ਆਧਾਰ ਨਹੀਂ ਰਿਹਾ ਹੁਣ ਇਸ ਟਾਈਮ, ਕੋਈ ਕੁਝ ਨਹੀਂ ਰਿਹਾ ਬਾਈ। ਇਹ ਨਾਕਾਮ ਸਰਕਾਰ ਆ। ਭਾਨੇ ਸਿੱਧੂ ਵਾਸਤੇ ਆਏ ਆ, ਚਾਹੇ ਅਸੀਂ ਮਰ ਜਾਈਏ ਹੁਣ, ਪਰ ਭਾਨੇ ਸਿੱਧੂ ਦੇ ਹੱਕ 'ਚ ਖੜਾਂਗੇ, ਜਿੱਥੇ ਮਰਜ਼ੀ ਜਾਣਾ ਪਵੇ, ਜਿੱਥੇ ਮਰਜ਼ੀ ਧਰਨਾ ਦੇਣਾ ਪਵੇ, ਆਪਾਂ ਭਾਨੇ ਸਿੱਧੂ ਦੇ ਨਾਲ ਆ। ਮੇਰੇ ਪਿੰਡ ਤੋਂ ਬਜ਼ੁਰਗ ਨੇ ਆ ਵੀ ਸਾਨੂੰ ਨਾਲ ਲੈ ਕੇ ਆਏ ਨੇ। ਸਾਡੇ ਪਿੰਡ ਤੋਂ ਘੱਟੋ ਘੱਟ ਵੀ ਡੇਢ ਦੋ ਸੌ ਬੰਦਾ ਆਇਆ ਬਾਈ ਜੀ, ਡੇਢ ਸੌ ਕਿਲੋਮੀਟਰ ਤੋਂ। ਕੋਈ ਸਾਨੂੰ ਖਰਚਾ ਨਹੀਂ, ਅਸੀਂ ਦਿਲ ਤੋਂ ਆਏ ਆ ਵੀ ਭਾਨੇ ਸਿੱਧੂ ਦੀ ਸਪੋਰਟ 'ਚ ਆਏ ਆ। ਜਿੰਦਾਬਾਦ, ਜਿੰਦਾਬਾਦ, ਮੁਰਦਾਬਾਦ।
ਪੈਸੇ ਦਵਾਏ ਆ ਪਿੰਡ।
ਸਾਡੇ ਇੱਕ ਮਿੰਟ, ਸਾਡੇ ਪਿੰਡ 'ਚ ਬਾਈ ਜੀ ਇਹਨੇ ਵੀਰ ਨੇ ਬਾਰਾਂ ਲੱਖ ਰੁਪਇਆ ਦਵਾਇਆ ਬੰਦੇ ਦਾ, ਬਾਰਾਂ ਲੱਖ ਰੁਪਇਆ ਮਰ ਗਿਆ ਜੀ ਉਹ ਪੈਸਾ। ਸਾਡੇ ਪਿੰਡ ਲੋਕਾਂ ਦੀ ਵੀ ਜ਼ਮੀਨ ਮਰੀ ਹੋਈ ਆ, ਉਹ ਬੰਦਾ ਵੀ ਨਹੀਂ ਅੱਜ ਆਇਆ ਹੈਗਾ। ਹਾਂ, ਪਰ ਅਸੀਂ ਨੇ ਕਿਹਾ ਵੀ ਨਾ ਸਾਡੇ ਪਿੰਡ ਦੇ ਪੈਸੇ ਦਵਾਏ ਅਸੀਂ ਜਾਵਾਂਗੇ। ਅਸੀਂ ਬਾਈ ਘੱਟੋ ਘੱਟ ਡੇਢ ਸੌ ਜਣਾ ਆਇਆ ਬਾਈ ਜੀ, ਹਾਂ ਡੇਢ ਸੌ ਜਣਾ ਆਇਆ, ਫਿਰ ਵੀ ਅਸੀਂ ਆਏ ਵੀ ਨਾ ਵੀਰ ਵਾਸਤੇ ਜਾਵਾਂਗੇ। ਹਾਂਜੀ, ਬਹੁਤ ਘੱਟ ਆ ਬਾਈ ਜੀ। ਜਿਹੜੇ ਲੋਕਾਂ ਦੀ, ਜਿਹੜੇ ਲੀਡਰਾਂ ਦੀ ਭਗਵੰਤ ਮਾਨ ਪੈਸੇ ਦੇ ਦੇ ਕੇ ਲੋਕਾਂ ਨੂੰ ਬੁਲਾਉਂਦਾ ਨਾ, ਇੱਥੇ ਲੋਕ ਆਪਣੀ ਜੇਬਾਂ ਤੋਂ ਪੈਸੇ ਖਰਚ ਕਰਕੇ ਆਏ ਆ ਬਾਈ ਜੀ, ਆਪਣੇ ਪੱਲਿਓਂ। ਸਾਨੂੰ ਬਾਹਰ ਤੋਂ ਵੀ ਲੋਕਾਂ ਦੇ ਫੋਨ ਆ ਰਹੇ ਆ, ਅਮਰੀਕਾ ਤੋਂ ਸਾਡਾ ਭਰਾ ਗਿਆ ਹੋਇਆ ਵੀ ਤੁਸੀਂ ਜਾਓ, ਪਰਵਾਹ ਨਹੀਂ ਕਰਨੀ ਪਰ ਕੋਈ। ਹਾਂ।
ਕਹਿਣਾ ਚਾਹੋਗੇ? ਕਿਸਾਨਾਂ ਵੱਲੋਂ ਵੀ ਬੜੀ ਮੰਦੀ ਸ਼ਬਦਾਵਲੀ ਵਰਤਦਾ ਰਿਹਾ।
ਉਹਦੀ ਮਤਲਬ ਜਦੋਂ ਇਹੋ ਜਿਹੇ ਬੰਦੇ ਹੁੰਦੇ ਨਾ, ਵੀਡੀਓ ਚੱਲਦੀ ਹੈ ਤੇ ਵੀਡੀਓ ਚੱਲਦੀ ਹੈ, ਪੈਸੇ ਬਣਦੇ ਨੇ। ਉਹ ਇੱਕ ਕੌਮ ਨੂੰ ਨਿਸ਼ਾਨਾ ਬਣਾਉਣ, ਇੱਕ ਧਰਮ ਨੂੰ ਨਿਸ਼ਾਨਾ ਬਣਾਉਣ, ਇਹੋ ਜਿਹਾ ਕੰਮ ਨਹੀਂ ਕਰਨਾ ਚਾਹੀਦਾ। ਜੇ ਭਾਨਾ ਵੀ ਅੰਦਰ ਕਰਿਆ, ਮਾੜਾ ਕੰਮ ਕਰਿਆ, ਜੇ ਉਹ ਲੋਕਾਂ ਨੂੰ ਮਾੜਾ ਬੋਲਿਆ ਤਾਂ ਜੇ ਉਹਨੂੰ ਵੀ ਅੰਦਰ ਬੰਦ ਕਰਿਆ। ਸਰਕਾਰਾਂ ਨੂੰ ਅੱਜ ਅੱਜ ਕਿਉਂ ਫੜਿਆ ਉਹਨੂੰ? ਉਹ ਤਾਂ ਕਿੱਦਾਂ ਦਾ ਲੱਗਿਆ ਬੋਲਣ। ਜੇ ਪਹਿਲੀ ਵੀਡੀਓ ਵਾਲੇ ਫੜ ਲੈਂਦੇ, ਮੁੜ ਕੇ ਡਾਕਟਰ ਬੋਲਦੇ ਹੀ ਨਾ ਕਿਸੇ ਨੂੰ ਕੁਛ ਪੁੱਠਾ ਬੋਲਿਆ। ਜਦੋਂ ਰੱਜ ਕੇ ਗਾਲਾਂ ਕੱਢ ਲੀਆਂ, ਅੱਜ ਦੇਖਿਆ ਵੀ ਇੱਧਰ ਇਕੱਠ ਵਧੂਗਾ, ਆਹ ਦਬਾਅ ਕਰਕੇ ਬਣਿਆ ਸਾਰਾ ਕੁਝ ਜਿਹੜਾ ਬਣਿਆ। ਊਂ ਨਹੀਂ ਉਹਨੂੰ ਫੜਦਾ ਸੀ ਕੋਈ। ਜੇ ਆਪਣਾ ਲੋਕਾਂ ਦਾ, ਲੜਨ ਵਾਲੇ ਲੋਕਾਂ ਦਾ ਦਬਾਅ ਨਾ, ਸਟਾਈਲ ਏਜੰਸੀ ਨੇ ਪਹਿਲਾਂ ਦੱਸਤਾ ਵੀ ਵੱਡਾ ਇਕੱਠ ਹੋਊਗਾ, ਤਾਂ ਉਹਨੂੰ ਗ੍ਰਿਫਤਾਰ ਕੀਤਾ ਹੈਗਾ। ਜੇ ਸਰਕਾਰ ਜਦੋਂ ਵੀ ਕੋਈ ਕਾਰਵਾਈ ਹੁੰਦੀ ਹੈ, ਪ੍ਰਸ਼ਾਸਨ ਤੁਰੰਤ ਕਾਰਵਾਈ ਕਰੇ, ਚਾਹੇ ਰੁਲਦੂ ਸਿੰਘ ਗਲਤੀ ਕਰਦਾ, ਕੋਈ ਕਰਦਾ।
ਤੁਰੰਤ ਕਰੇ, ਪਰ ਸਾਲ ਦੋ ਸਾਲ ਦੱਬ ਲਓ ਕੇਸਾਂ ਨੂੰ, ਜਿੱਦੇ ਲੋੜ ਆ ਫੜ ਕੇ ਅੰਦਰ ਬੰਦ ਕਰ ਦਿਓ। ਮੈਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਨਿਖੇਧੀ ਕਰਦਾ, ਛੇਤੀ ਤੋਂ ਛੇਤੀ ਭਾਨੇ ਸਿੱਧੂ ਨੂੰ ਰਿਹਾ ਕਰਨ, ਇਹ ਮੰਗ ਕਰਦਾ।
ਧੰਨਵਾਦ ਜੀ।